ਬੈਠ ਕੇ ਗੱਲ ਕਰਦੇ ਆ ਜੀ, ਬੈਠੋ, ਗੱਲ ਤਾਂ ਦੱਸੋ ਕੀ
ਪਹਿਲਾਂ ਗੱਲ ਤਾਂ ਦੱਸੋ ਕੀ ਆ, ਬੈਠ ਕੇ ਗੱਲ ਕਰੋ।
ਬੈਠਣ ਵਾਲੀ ਕੋਈ ਗੱਲ ਨਹੀਂ।
ਆ, ਬੈਠ ਕੇ ਗੱਲਬਾਤ ਕਰਦੇ ਆ ਜੀ।
ਓਏ ਹੱਥ ਨਾਲ ਲਾਵੀਂ,
ਥੋੜਾ ਪਿੱਛੇ ਹੋ ਕੇ ਗੱਲ ਕਰ ਬਾਈ, ਹੱਥ ਨਾ ਪਾਈ,
ਹੈਲੋ, ਤਮੀਜ਼ ਨਾਲ, ਤਮੀਜ਼ ਨਾਲ।
ਬੈਠ ਕੇ ਗੱਲ ਕਰੋ।
ਪੰਮੇ ਛੱਡ ਦੋ ਇੱਕ ਮਿੰਟ, ਪੰਮੇ ਕਰੇਗਾ।
ਹੱਥ ਨਾ ਪਾਈ। ਤੁਹਾਨੂੰ ਸਾਡੇ ਬਾਰੇ ਪਤਾ ਨਹੀਂ ਵੀ ਅਸੀਂ ਚੀਜ਼ ਕੀ ਆ, ਐਵੇਂ ਨਹੀਂ ਕਹਿੰਦੇ ਗਰਾਰੀ ਮੈਨੂੰ।
ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂ, ਐਵੇਂ ਨਹੀਂ ਕਹਿੰਦੇ ਧਰਮ ਸਿੰਘ ਬਰਾੜ ਮੈਨੂੰ।
ਜਦੋਂ ਕਿਸੇ ਦੇ ਘਰੇ ਜਾਈਦਾ ਨਾ ਤਾਂ ਉਹਦਾ ਪਤਾ ਤੇ ਉਹਦੇ ਬਾਰੇ ਸਭ ਜਾਣ ਕੇ ਆਈਦਾ, ਐਵੇਂ ਮੂੰਹ ਚੱਕ ਕੇ ਨਹੀਂ ਵੜੀਦਾ ਹੁੰਦਾ।
ਸਭ ਕੁਝ ਜਾਣਨ ਤੋਂ ਬਾਅਦ ਹੀ ਐਂਟਰ ਕੀਤਾ
ਓਏ ਓਏ ਤੂੰ ਓਏ, ਪੂਰਾ ਸਾਢੇ ਤਿੰਨ ਲੱਖ ਦਾ ਮਾਲ ਆ ਉਹਨਾਂ ਦਾ।
ਪਾਲਾ ਲੈ ਕੇ ਗਿਆ ਸੀ ਵੀਹ ਗ੍ਰਾਮ ਸਮਾਨ, ਪੈਸੇ ਨਹੀਂ ਦੇ ਕੇ ਗਿਆ, ਨੋਟ ਕਰ ਲਾ ਹੋਈ।
ਪਾਲਾ ਕਿਹੜਾ ਪਕਣੇਗਾ ਉਹਦੇ ਲਈ ਪਹਿਲਾਂ ਵੀ ਅੜੇ ਖੜੇ ਆ ਪਏ, ਦੂਜੂ ਕਢਾਉਣੇ ਪੈਣੇ ਆ ਜਿਵੇਂ ਪਿਛਲੇ ਤੋਂ ਕਢਾਏ ਸੀ।
ਹਾਂ, ਤੂੰ ਲੈ ਕੇ ਜਾ ਤਾਰੀ ਹਰ ਗਿਆ ਨੂੰ। ਉਹ ਭਾਊ ਦਾ ਕੀ ਬਣਿਆ? ਦੇ ਗਿਆ ਸਾਢੇ ਤਿੰਨ ਲੱਖ ਰੁਪਈਆ।
ਕਹਿੰਦਾ ਤਾਂ ਸੀ, ਪਰ ਹਾਲੇ ਤੱਕ ਬੰਦਾ ਨਹੀਂ ਭੇਜਿਆ ਉਹਨੇ। ਦੇ ਜੂਗਾ
ਓ ਯਾਰ ਜਾਣਾ ਸੀ ਐ ਆਪਣਾ ਕਿਵੇਂ ਸਰੂਗਾ? ਪਾਲਾ ਵੀ ਨਹੀਂ ਲੈ ਕੇ ਗਿਆ, ਪੈਸੇ ਦੇ ਕੇ ਨਹੀਂ ਗਿਆ ਉਹ।
ਮਾਲ।
ਕਰੇ ਨਾ ਲੋਕਾਂ ਦੀ ਮੌਤ ਦਾ ਹਿਸਾਬ ਕਿਤਾਬ।
ਹਾਂਜੀ ਥਾਣੇਦਾਰ ਸਾਹਿਬ, ਆ ਜਾਓ, ਬੈਠੋ
ਉਹ ਬੈਠ ਥਾਣੇਦਾਰਾ, ਘਰੇ ਆਇਆ ਤੂੰ, ਰੋਬ ਨਾ ਝਾੜ।
ਜ਼ਬਾਨ ਸੰਭਾਲ ਕੇ ਬੋਲੇ, ਤਮੀਜ਼ ਨਾਲ ਬੋਲਣ ਦੀ ਆਦਤ ਪਾ।
ਅੱਛਾ,
ਬੈਠੋ ਸਰ ਜੀ,
ਸਾਹਬ ਸੁਣਨ ਦੀ ਆਦਤ ਆ ਤੈਨੂੰ।
ਆਦਤ ਉਤ ਕੋਈ ਨਹੀਂ, ਬਦਤਮੀਜ਼ੀ ਚੰਗੀ ਨਹੀਂ ਲੱਗਦੀ ਮੈਨੂੰ।
ਉਹ ਬਹਿ ਜਾ ਬਹਿ ਜਾ, ਚਾਹ ਪਾਣੀ ਪੀਣ ਆਇਆ ਤੈਨੂੰ ਪਿਆ ਦਿੰਨੇ ਆ।
ਦੁਬਾਰਾ ਬੋਲਿਓ ਮੈਂ।
ਸਾਹਬ ਸੁਣਨਾ ਹੁਣ ਤੂੰ, ਉਹ ਵੀ ਸਾਡੇ ਤੋਂ।
ਜਿਆਦਾ ਦਿਮਾਗ ਖਰਾਬ ਲੱਗਦਾ ਇਹਨਾਂ ਦਾ।
ਕੋਈ ਨਹੀਂ, ਕੋਈ ਨਹੀਂ।
ਉਹ ਬਹਿ ਜਾਓ ਬਹਿ ਜਾਓ, ਆ ਜਾਓ।
ਬਹਿ ਜਾਓ ਸਾਹਿਬ, ਬਹਿ ਜਾਓ,
ਗਰਾਰੀ ਸ਼ਰਾਰੀ ਕੌਣ ਆ ਤੁਹਾਡੇ ਚੋਂ?
ਬੈਠੋ ਤੁਸੀਂ, ਦੱਸਦੇ ਆ ਤੁਹਾਨੂੰ ਸਾਰੀ ਗੱਲਬਾਤ ਬੈਠ ਕੇ ਕਰਾਂਗੇ ਸਰ।
ਮੈਂ ਜਿਹੜੀ ਗੱਲ ਪੁੱਛੀ ਹੈ, ਗਰਾਰੀ ਕੌਣ ਆ, ਰਾਣਾ ਗਰਾਰੀ ਕੌਣ ਆ ਤੁਹਾਡੇ ਦੋਨਾਂ ਚੋਂ?
ਮੈਂ ਆ, ਕਰੋ ਗੱਲ,
ਖੜਾ ਹੋ,
ਬੈਠ ਕੇ ਗੱਲ ਕਰਦੇ ਆ ਸਰ, ਤੁਸੀਂ ਸਾਡੇ ਘਰੇ ਆਏ ਆ ਸਾਹਿਬ।
ਖੜਾ ਹੋ,
ਓਏ ਗੱਲ ਸੁਣ,
ਓਏ ਥਾਣੇਦਾਰ ਆ,
ਪਿੱਛੇ ਹਟ। ਚਮਚੇ ਕੜਛੇ ਮੈਨੂੰ ਪਸੰਦ ਨਹੀਂ, ਬੈਠੋ ਤੇ ਟਿਕ ਕੇ।
ਸਾਡੇ ਨਾਲ ਸਾਡੇ ਨਾਲ ਬਦਤਮੀਜ਼ੀ ਨਾ ਕਰੋ, ਬੈਠ ਕੇ ਗੱਲ ਕਰਦੇ ਆ, ਘਰੇ
ਖੜਾ ਉੱਠ ਕੇ।
ਬੈਠ ਕੇ ਗੱਲ ਕਰੋ, ਘਰੇ ਆਏ ਹੋ, ਮਹਿਮਾਨ ਹੋ ਤੁਸੀਂ ਸਾਡੇ, ਤੇ
ਆਏ ਆ ਤੁਸੀਂ ਸਾਡੇ।
ਮੈਂ ਗਲਾਵਾਂ ਪੱਟਾਂ।
ਅਸੀਂ ਮਹਿਮਾਨਾਂ ਦੀ ਖਾਤੇਦਾਰੀ ਕਰਨਾ ਚੰਗੀ ਤਰ੍ਹਾਂ ਜਾਣਦੇ ਆ।
ਤੁਹਾਡੇ ਵਰਗੇ ਲੋਕਾਂ ਦਾ ਮਹਿਮਾਨ ਮਰਨੋਂ ਤੁਹਾਡੇ ਵਰਗੇ ਲੋਕਾਂ ਦਾ ਮਹਿਮਾਨ ਬਣਨ ਨਾਲੋਂ ਮੈਂ ਮਰਨਾ ਸੌ ਗੁਣੇ ਚੰਗਾ ਸਮਝੂੰਗਾ।
ਉਹ ਆਇਆ ਤਾਂ ਤੂੰ ਮਹਿਮਾਨ ਬਣਨੀ ਆ, ਬਸ ਥੋੜਾ ਜਿਹਾ ਰੋਬ ਝਾੜਨਾ ਹੋਊਗਾ।
ਆ ਡਾਇਰੀ ਰੱਖੋ।
ਪਤਾ ਤੁਹਾਨੂੰ ਮੇਰੇ ਬਾਰੇ? ਪਤਾ ਮੇਰੇ ਬਾਰੇ ਤੁਹਾਨੂੰ?
ਪਤਾ ਤੇਰੇ ਬਾਰੇ ਮੈਨੂੰ ਲੱਗ ਗਿਆ ਪਤਾ ਵੀ ਲੋਕਾਂ ਦੇ ਪੁੱਤ ਜਿਹੜੇ ਮਰਦੇ ਆ ਨਾ, ਉਹ ਤੁਹਾਡੇ ਵਿੱਚ ਜ਼ਹਿਰ ਨਾਲ ਮਰਦੇ ਆ। ਤੇ ਅੱਜ ਇੱਕ ਮਾਂ ਨੇ ਦੁਹਾਈਆਂ ਪਾਈਆਂ ਵੀ ਤੇਰਾ ਜਿਹੜਾ ਵੇਚਿਆ ਸਮਾਨ ਹੈ ਨਾ, ਉਹਦੇ ਕਰਕੇ ਮੁੰਡਾ ਇੱਥੋਂ ਤੱਕ ਗਿਰ ਗਿਆ। ਮੁੰਡਾ ਕਹਿੰਦਾ ਕਿ ਮੈਨੂੰ ਸਮਾਨ ਚਾਹੀਦਾ, ਮਾਂ ਨੂੰ ਕਹਿੰਦਾ ਬੇਸ਼ੱਕ ਜਿਸਮ ਵੇਚ ਆਪਦਾ,
ਸਾਡਾ ਕੰਮ ਆ ਜੀ।
ਹਟਾ ਦੂੰਗਾ ਮੈਂ, ਆਖਰੀ ਦਿਨ ਤੁਹਾਡੇ ਕੰਮ ਦਾ।
ਬਹੁਤ ਆਏ ਆ ਤੇਰੇ ਵਰਗੇ ਥਾਣੇਦਾਰਾ, ਬਹੁਤ ਆਏ ਆ।
ਬਾਹਲੇ ਦੰਦ ਕੱਢਣ ਦੇ, ਜ਼ਿਆਦਾ ਖੁਸ਼ੀਆਂ ਮਨਾਉਣ ਦੇ,
ਬਹਿ ਕੇ ਗੱਲ ਕਰਦੇ ਆ, ਤੂੰ ਕਹਿ ਤੈਨੂੰ ਤਾਂ ਹੀ ਬੈਠ ਕੇ ਗੱਲ ਕਰਦੇ ਆ। ਜੋ ਵੀ ਗੱਲ ਆ।
ਉਹ ਪਾਣੀ ਪੂਣੀ ਪਿਆਓ ਥਾਣੇਦਾਰ ਨੂੰ, ਠੰਡਾ ਕਰੀਏ।
ਜ਼ਿਆਦਾ ਦਿਮਾਗ ਖਰਾਬ ਹੈ ਤੁਹਾਡਾ।
ਉਹ ਕਿੱਧਰ ਗਿਆ ਉਹਨੂੰ ਬੁਲਾ ਯਾਰ, ਪਾਣੀ ਪੂਣੀ।
ਕਿਸੇ ਨੂੰ ਨਹੀਂ ਬੁਲਾਉਣਾ, ਜ਼ਿਆਦਾ ਫਾਰਮੈਲਿਟੀ ਚ ਪਾਉਣ ਦੀ ਪੈਣ ਦੀ ਲੋੜ ਨਹੀਂ। ਜੇ ਮੈਂ ਥੋੜਾ ਨੀਵਾਂ ਸੁਰ ਚ ਬੋਲੀ ਜਾਂਦਾ ਨਾ, ਤਾਂ ਇਹ ਨਾ ਸਮਝੋ ਕਿ ਮੈਂ ਤੁਹਾਡੇ ਕੋਲ ਪਤਾ ਨਹੀਂ ਕਿਵੇਂ ਆਇਆ।
ਅਸੀਂ ਵੀ ਤੁਹਾਡੇ ਨਾਲ ਹਜੇ ਤੱਕ ਤਾਂ ਨੀਵੀਂ ਆਵਾਜ਼ 'ਚ ਹੀ ਗੱਲ ਕਰ ਰਹੇ ਹਾਂ।
ਉੱਚੀ ਚ ਕੀ ਕਰੇਗਾ?
ਸ਼ਾਇਦ ਤੁਹਾਨੂੰ ਸਾਡੇ ਬਾਰੇ ਪਤਾ ਨਹੀਂ ਵੀ ਅਸੀਂ ਚੀਜ਼ ਕੀ ਆ।
ਹੂੰ ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂ,
ਐਵੇਂ ਨਹੀਂ ਕਹਿੰਦੇ ਗਰਾਰੀ ਮੈਨੂੰ।
ਐਵੇਂ ਨਹੀਂ ਕਹਿੰਦੇ ਧਰਮ ਸਿੰਘ ਬਰਾੜ ਮੈਨੂੰ।
ਜਦੋਂ ਕਿਸੇ ਦੇ ਘਰੇ ਜਾਈਦਾ ਨਾ ਤਾਂ ਉਹਦਾ ਪਤਾ ਤੇ ਉਹਦੇ ਬਾਰੇ ਸਭ ਜਾਣ ਕੇ ਆਈਦਾ, ਐਵੇਂ ਮੂੰਹ ਚੱਕ ਕੇ ਨਹੀਂ ਵੜੀਦਾ ਹੁੰਦਾ।
ਸਭ ਕੁਝ ਜਾਣਨ ਤੋਂ ਬਾਅਦ ਹੀ ਐਂਟਰ ਕੀਤਾ।
ਓਏ ਓਏ ਤੂੰ।
ਓਏ
ਫੜਾ ਫੜਾ ਫੜਾ।
ਤੂੰ ਹੱਥ ਨਾ ਪਾਈ।
ਫੜਾ।
ਪਤਾ ਸਾਨੂੰ।
ਮੈਂ ਚੱਕਾਂ ਮੁੰਡਾ।